ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਵੀਰੋ, ਕੁਝ ਗੱਲਾਂ ਇਦਾਂ ਦੀਆਂ ਹੁੰਦੀਆਂ ਜਦੋਂ ਬੰਦੇ ਦੇ ਦਿਮਾਗ 'ਚ ਆਉਂਦੀਆਂ ਜਾਂ ਕੋਈ ਵੀਡੀਓ ਮੂਹਰੇ ਆਉਂਦੀ ਆ ਨਾ, ਕੋਈ ਬੰਦਾ ਸੋਚਦਾ ਕਿ ਆਹ ਚੀਜ਼ਾਂ ਹੋਣੀਆਂ ਸੀ, ਉਹ ਵਿੱਚ ਰਹਿ ਗਈਆਂ ਹਨਾ। ਜਿੱਦਾਂ ਤੁਹਾਨੂੰ ਪਤਾ ਸਾ ਬਾਈ ਹਰੇਕ ਗੱਲ ਦੇ ਵਿੱਚ ਆਪਣੇ ਵਿਆਹ ਦਾ ਜਾਂ ਹੋਰ ਦਾ ਜ਼ਿਕਰ ਕਰਦਾ ਸੀ ਇਹਨਾਂ ਦੀ। ਕੁਝ ਵੀਡੀਓ ਦੇਖ ਕੇ ਮਹਿਸੂਸ ਵੀ ਹੋ ਰਿਹਾ ਵੀ ਬਾਈ ਦੀ ਕਮੀ ਮਹਿਸੂਸ ਹੋ ਰਹੀ ਹੈ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ ਹਨਾ, ਤੇ ਜੋ ਕੁਛ ਬਾਈ ਸੋਚਦਾ ਸੀ ਉਹ ਹੋਣਾ ਚਾਹੀਦਾ ਸੀ। ਠੀਕ ਹੈ ਜੀ, ਵਿੱਚ ਸਭ ਕੁਛ ਅਧੂਰਾ ਰਹਿ ਗਿਆ। ਤੇ ਜਦੋਂ ਬਾਈ ਦੀ ਇੱਦਾਂ ਦੀ ਕੋਈ ਵੀਡੀਓ ਮੂਹਰੇ ਆਉਂਦੀ ਹੈ ਤੇ ਮਨ ਨੂੰ ਹੋਰ ਤਰ੍ਹਾਂ ਜਾਣੀ ਕਿ ਆਪਣੇ ਆਪ ਨੂੰ ਫੀਲ ਹੁੰਦਾ ਕਿ ਬਾਈ ਨੂੰ ਨਹੀਂ ਹੱਲੇ ਜਾਣਾ ਚਾਹੀਦਾ ਸੀ। ਕੁਝ ਗੱਲਾਂ ਜੋ ਕਹੀਆਂ ਸੀ ਉਹ ਪੂਰੀਆਂ ਕਰਕੇ ਬਾਈ ਜਾਂਦਾ ਤੇ ਫਿਰ ਤੁਹਾਨੂੰ ਪਤਾ ਨਾ ਕੋਈ ਹੋਰ ਗੱਲਬਾਤ ਹੋਣੀ ਸੀ। ਤੇ ਮੇਰੇ ਹਿਸਾਬ ਨਾਲ ਤਾਂ ਨਹੀਂ ਬਾਈ ਨੂੰ ਜਾਣਾ ਚਾਹੀਦਾ ਸੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਦੋਂ ਇੱਦਾਂ ਦੀ ਵੀਡੀਓ ਤੁਹਾਡੇ ਮੂਹਰੇ ਆਉਂਦੇ ਆ, ਜੋ ਬਾਈ ਦੀਆਂ ਗੱਲਾਂ ਲਾਈਵ ਜਾਂ ਵੀਡੀਓ ਦੇ ਵਿੱਚ ਕਹੀਆਂ ਆ ਉਹ ਤੁਹਾਨੂੰ ਜ਼ਰੂਰ ਚੇਤੇ ਆਉਂਦੀਆਂ ਹਨ ਜਾਂ ਕਿੱਦਾਂ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਦੇਖੋ ਵੀਡੀਓ, ਤੁਹਾਨੂੰ ਵੀ ਮਹਿਸੂਸ ਹੋਊਗਾ ਜੋ ਕੁਛ ਬਾਈ ਨੇ ਕਿਹਾ ਸੀ ਨਾ। ਤੁਸੀਂ ਇੱਕ ਵਾਰੀ ਡਾਟਾ ਫੋਲ ਕੇ ਦੇਖਿਓ ਜਾਂ ਲਾਈਵ ਬਾਈ ਦਾ ਫੋਲ ਕੇ ਦੇਖਿਓ, ਕੁਛ ਗੱਲਾਂ ਇੱਦਾਂ ਦੀਆਂ ਕਹੀਆਂ ਆ ਜੋ ਵੀਡੀਓ ਦੇ ਵਿੱਚ ਮੂਹਰੇ ਜਦੋਂ ਵੀਡੀਓ ਉੱਦਾਂ ਦੀ ਆ ਜਾਂਦੀ ਆ, ਸੋਚਣ ਤੇ ਬੰਦਾ ਮਜਬੂਰ ਹੋ ਜਾਂਦਾ ਹੈ ਨਾ। ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।